ਪਿਆਰੇ ਵਿਦਿਆਰਥੀਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਬੇਟਾ, ਅੱਜ ਆਪਾਂ ਸਤਾਈ ਨਵੰਬਰ ਦੋ ਹਜ਼ਾਰ ਪੱਚੀ, ਦਿਨ ਵੀਰਵਾਰ, T H U R S D A Y, ਬੇਟਾ Thursday ਦੀ ਸਲਾਈਡ ਕਰਾਂਗੇ। ਬੇਟਾ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ, ਬੇਟਾ, ਮਿਹਨਤ ਹੀ ਸਫਲਤਾ ਦੀ ਕੁੰਜੀ ਹੈਗੀ। ਬੇਟਾ, ਤੁਹਾਨੂੰ ਜ਼ਿੰਦਗੀ ਦੇ ਵਿੱਚ ਸਫਲਤਾ ਪ੍ਰਾਪਤ ਕਰਨ ਵਾਸਤੇ, ਕੁਝ ਬਣਨ ਵਾਸਤੇ, ਆਪਣੀ ਮੰਜ਼ਿਲ ਪ੍ਰਾਪਤ ਕਰਨ ਵਾਸਤੇ ਬੇਟਾ ਤੁਹਾਨੂੰ ਸਿਰ ਤੋੜ ਕੇ ਮਿਹਨਤ ਕਰਨੀ ਪੈਣੀ ਹੈਗੀ, ਕਿਉਂਕਿ ਬੇਟਾ ਜੋ ਕੁਝ ਤੁਹਾਡੀ ਤੁਹਾਨੂੰ ਮਿਹਨਤ ਨਾਲ ਮਿਲਣਾ ਗਾ, ਉਹ ਨਾ ਤੁਹਾਨੂੰ ਪੈਸਾ ਦਵਾ ਸਕਦਾ, ਨਾ ਤੁਹਾਡੀ ਸਿਫਾਰਸ਼ ਦਵਾ ਸਕਦੀ ਹੈਗੀ। ਜੇ ਬੇਟਾ ਜੋ ਤੁਹਾਨੂੰ ਕੁਝ ਦਵਾ ਸਕਦਾ ਗਾ, ਉਹ ਤੁਹਾਡੀ ਮਿਹਨਤ ਦਵਾ ਸਕਦੀ ਹੈਗੀ। ਬੇਟਾ, ਸਾਨੂੰ ਜ਼ਿੰਦਗੀ ਦੇ ਵਿੱਚ ਕੁਝ ਬਣਨ ਵਾਸਤੇ ਵੱਡੇ ਪੱਧਰ ਤੇ ਮਿਹਨਤ ਕਰਨੀ ਪੈਣੀਗੀ। ਜਿਹੜੇ ਲੋਕ ਵੱਡੀਆਂ ਪਦਵੀਆਂ ਹਾਸਲ ਕਰਦੇ ਨੇ, ਉਹ ਦਿਨ ਰਾਤ ਮਿਹਨਤ ਕਰਦੇ ਨੇ ਬੇਟਾ, ਤੇ ਸਾਨੂੰ ਵੀ ਦਿਨ ਰਾਤ ਮਿਹਨਤ ਕਰਨੀ ਪੈਣੀਗੀ। ਤਾਂ ਬੇਟਾ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ, ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਕਿੱਥੇ ਹੈਗੀ? ਬੇਟਾ, ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨੇ ਵਿੱਚ ਹੈਗੀ। ਪੁੱਤਰ, ਖੰਨਾ ਸ਼ਹਿਰ, ਜ਼ਿਲ੍ਹਾ ਲੁਧਿਆਣਾ। ਖੰਨਾ ਸ਼ਹਿਰ, ਜ਼ਿਲ੍ਹਾ ਲੁਧਿਆਣਾ ਬੇਟਾ। ਬੇਟਾ ਨੈਕਸਟ, ਸਾਡੇ ਸੂਰਜ ਮੰਡਲ ਵਿੱਚ ਕਿੰਨੇ ਗ੍ਰਹਿ ਹਨ? ਬੇਟਾ, ਸਾਡੇ ਸੂਰਜ ਮੰਡਲ ਵਿੱਚ ਕੁੱਲ ਅੱਠ ਗ੍ਰਹਿ ਹਨ। ਕੁੱਲ ਅੱਠ ਗ੍ਰਹਿ ਹਨ ਬੇਟਾ। ਬੇਟਾ ਨੈਕਸਟ, ਕਿਹੜੇ ਮਹਾਦੀਪ ਵਿੱਚ ਕੋਈ ਵੀ ਮਾਰੂਥਲ ਨਹੀਂ ਹੈਗਾ? ਬੇਟਾ, ਯੂਰਪ ਮਹਾਦੀਪ ਦੇ ਵਿੱਚ ਕੋਈ ਵੀ ਮਾਰੂਥਲ ਨਹੀਂ। ਪੁੱਤਰ, ਇਹਦਾ ਉੱਤਰ ਉੱਤਰ ਹੈਗਾ ਯੂਰਪ। ਯੂਰਪ ਮਹਾਦੀਪ ਦੇ ਵਿੱਚ ਕੋਈ ਵੀ ਮਾਰੂਥਲ ਨਹੀਂ ਹੈਗਾ। ਬੇਟਾ ਨੈਕਸਟ, ਇੱਕ ਹਫ਼ਤੇ ਵਿੱਚ ਕਿੰਨੇ, ਸੌਰੀ ਬੇਟਾ, ਇੱਕ ਸਾਲ ਵਿੱਚ ਕਿੰਨੇ ਹਫ਼ਤੇ ਹੁੰਦੇ ਹਨ? ਬੇਟਾ, ਇੱਕ ਸਾਲ ਦੇ ਵਿੱਚ ਬਾਰਾਂ ਮਹੀਨੇ ਹੁੰਦੇ ਹਨ ਔਰ ਬਵੰਜਾ ਹਫ਼ਤੇ ਹੁੰਦੇ ਹਨ। ਬਵੰਜਾ ਹਫ਼ਤੇ, ਇੱਕ ਸਾਲ ਦੇ ਵਿੱਚ ਬੇਟਾ ਬਵੰਜਾ ਹਫ਼ਤੇ ਹੁੰਦੇ ਹਨ। ਜਿਰਾਫ ਦੀ ਜੀਭ ਦਾ ਰੰਗ ਕਿਹੜਾ ਹੁੰਦਾ ਹੈ? ਜਾਂ ਬੇਟਾ ਜਿਰਾਫ ਦੀ ਜੀਭ ਦਾ ਰੰਗ ਕਿਹੋ ਜਿਹਾ ਹੁੰਦਾ ਹੈ? ਪੁੱਤਰ, ਇਹਦਾ ਉੱਤਰ ਹੈਗਾ ਨੀਲਾ। ਜਿਰਾਫ ਦੀ ਜੀਭ ਦਾ ਰੰਗ ਜੋ ਨੀਲਾ ਹੁੰਦਾ ਗਾ। ਬੇਟਾ, ਇਹ ਆਪਣੇ ਪੰਜਾਬੀ ਦੇ ਜੋ ਪ੍ਰਸ਼ਨ ਸੀ ਆਪਾਂ ਹੱਲ ਕਰ ਲਏ। ਇਸ ਤੋਂ ਬਾਅਦ ਆਪਾਂ ਸ਼ੁਰੂ ਕਰ ਰਹੇ ਹਾਂਗੇ ਇੰਗਲਿਸ਼ ਵਰਡ। ਪਹਿਲਾ ਪੁੱਤਰ, A double N U A L, ਬੇਟਾ ਐਨੂਅਲ। ਬੇਟਾ, ਐਨੂਅਲ ਹੁੰਦਾਗਾ ਸਾਲ ਦੇ ਵਿੱਚ ਇੱਕ ਵਾਰ ਹੋਣ ਵਾਲਾ ਜਾਂ ਸਾਲਾਨਾ, ਸਾਲ ਵਿੱਚ ਇੱਕ ਵਾਰ ਹੋਣ ਵਾਲਾ। ਜਾਂ ਪੁੱਤਰ ਸਾਲਾਨਾ। ਬੇਟਾ next K E double N E L, ਬੇਟਾ ਕੈਨਲ। ਪੁੱਤਰ ਇਹ ਹੁੰਦਾ ਗਾ ਕੁੱਤਿਆਂ ਦਾ ਵਾੜਾ, ਕੁੱਤਿਆਂ ਦਾ ਵਾੜਾ ਜਾਂ ਪੁੱਤਰ ਕੁੱਤਿਆਂ ਦਾ ਨਿਵਾਸ, ਕੁੱਤਿਆਂ ਦਾ ਨਿਵਾਸ। ਬੇਟਾ next T U double N E L, ਬੇਟਾ ਟਨਲ। ਪੁੱਤਰ ਇਹ ਹੁੰਦੀ ਆ ਸੁਰੰਗ, ਸੁਰੰਗ। ਬੇਟਾ next S U double N Y, ਬੇਟਾ ਸੰਨੀ। ਪੁੱਤਰ ਇਹ ਹੁੰਦਾ ਹੈ ਖਿੜਿਆ ਹੋਇਆ, ਖਿੜਿਆ ਹੋਇਆ। ਜਾਂ ਪੁੱਤਰੋ ਧੁੱਪ ਵਾਲਾ ਦਿਨ, ਧੁੱਪ ਵਾਲਾ ਦਿਨ। ਬੇਟਾ next B A double N E R, ਬੇਟਾ ਬੈਨਰ। ਬੇਟਾ ਬੈਨਰ ਹੁੰਦਾ ਝੰਡਾ, ਨਿਸ਼ਾਨ ਜਾਂ ਬੈਨਰ, ਝੰਡਾ ਜਾਂ ਪੁੱਤਰ ਨਿਸ਼ਾਨ ਜਾਂ ਪੁੱਤਰ ਬੈਨਰ ਹੀ ਕਹਾਂਗੇ ਇਸ ਨੂੰ। ਬੇਟਾ ਇਹ ਆਪਣੇ ਅੱਜ ਦੀ ਸਲਾਈਡ ਸੀ। ਸਾਰੇ ਬੱਚਿਆਂ ਨੇ ਘਰੋਂ ਸਲਾਈਡ ਵੀਡੀਓ ਦੇਖ ਕੇ ਯਾਦ ਕਰਕੇ ਆਉਣੀ ਹੈ ਕਿ ਸਾਰੇ ਬੱਚਿਆਂ ਤੋਂ ਪਰਿਵਾਰ ਦੇ ਵਿੱਚ ਸਲਾਈਡ ਸੁਣੀ ਜਾਊਗੀ। ਔਰ ਮੇਰੇ ਅਧਿਆਪਕ ਸਾਥੀਆਂ ਨੂੰ ਬੇਨਤੀ ਹੈ ਕਿ ਕਿ ਇਸ ਸਲਾਈਡ ਦੀ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ, ਬੱਚਿਆਂ ਦੇ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤਾਂ ਜੋ ਬੱਚੇ ਵਧੀਆ ਤਿਆਰੀ ਕਰ ਸਕਣ। ਬਹੁਤ ਬਹੁਤ ਧੰਨਵਾਦ।